ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ Sonu Randhawa dairy farm ਪਿੰਡ ਜੈਤੋ ਸਰਜਿਆ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਵੀਰ ਜੀ ਕੈਮਰਾਮੈਨ ਸਾਹਿਬ ਨੂੰ ਪਹੁੰਚਣ ਤੇ ਦਿਲੋਂ ਧੰਨਵਾਦ ਆ ਵੀਰ ਜੀ। ਬਾਕੀ ਵੀਰ ਜੀ ਆਪਣਾ Sonu Randhawa dairy farm page ਨੂੰ ਵੀਰ ਜੀ, ਫੇਸਬੁੱਕ ਪੇਜ ਵੀ Sonu Randhawa dairy farm ਤੇ, YouTube ਵੀ Sonu Randhawa dairy farm ਤੇ ਇੰਸਟਾ ਤੇ ਵੀ Sonu Randhawa dairy farm ਤੇ, ਤਿੰਨੇ ਪੇਜ ਤੁਹਾਡੇ ਭਰਾ ਦੇ ਚੱਲਦੇ ਆ। ਤਿੰਨਾਂ ਨੂੰ ਸਬਸਕ੍ਰਾਈਬਰ ਕਰੋ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਸਿੱਧਾ ਕੈਮਰਾ ਰੱਖੋ ਠਾਹ ਨੂੰ ਕਰਕੇ। ਤੇ ਗੱਲ ਇਦਾਂ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ, ਮਾਲਕ ਦੀ ਕਿਰਪਾ ਨਾਲ ਮਈਆਂ ਰਾਤੀ ਵੀ ਆਪਣੇ ਕੋਲ ਝੋਟੀਆਂ ਆਈਆਂ ਜੇ। ਰੂਬਰੂ ਕਰਾ ਦਿਓ ਝੋਟੀਆਂ। ਮਹਾਰਾਜ ਦੀ ਕਿਰਪਾ ਨਾਲ ਹੁਣ 8-10 ਜੇ ਚੰਗੀਆਂ ਚੰਗੀਆਂ ਟੌਪ ਦੀਆਂ, ਪਹਿਲਾ ਔਰ ਦੂਸਰਾ ਸੂਆ ਝੋਟੀਆਂ। ਇੱਕ ਤੁਹਾਨੂੰ ਦੋ ਦੰਦ ਕੱਟੀ ਵਿਖਾਲਣੀ ਅੱਜ, ਇੱਕ ਤੁਹਾਨੂੰ ਵਿਖਾਲਣੀ ਆ ਚਾਰ ਦੰਦ ਕੱਟੀ। ਔਰ ਫੋਕਸ ਲਵਾਤੇ ਆ ਮੱਝਾਂ ਦੇ ਉੱਤੇ ਸਾਰੇ ਫੁਹਾਰੇ। ਮਾਲਕ ਦੀ ਕਿਰਪਾ ਨਾਲ ਚੱਲਦੇ ਦੀ ਵੀਡੀਓ ਵੀ ਤੁਹਾਨੂੰ ਕੱਲ ਨੂੰ ਵਿਖਾਲਾਂਗੇ। ਆਨੰਦ ਲੈਂਦੀਆਂ ਵਾਂ, ਦੁਪਹਿਰੇ ਸੁੱਤੀਆਂ ਰਹਿੰਦੀਆਂ। ਮਹਾਰਾਜ ਨੇ ਕਿਰਪਾ ਕੀਤੀ ਆ ਤੇ ਅਸੀਂ ਇੰਨੇ ਜੋਗੇ ਹੋਏ ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਮੱਝਾਂ ਤੇ ਫੁਹਾਰੇ ਲਵਾਏ ਆ। ਤੁਹਾਡੀ ਮਹਾਰਾਜ, ਤੁਹਾਡੇ ਭਰਾਵਾਂ ਦੀ ਬਦੌਲਤ ਦੇ ਨਾਲ ਹੀ। ਜੇ ਵੀਰ ਭੈਣ ਭਰਾ ਆਪਣੇ ਨਾਲ ਪ੍ਰੇਮ ਕਰਦੇ ਆ ਤੇ ਅਸੀਂ ਇੱਥੋਂ ਤੱਕ ਪਹੁੰਚੇ ਆ ਵੀਰ ਜੀ। ਬਾਕੀ ਵੱਡੀ ਗੱਲ ਆ ਵੀਰ ਜੀ, ਆਪਾਂ ਵੀਰ ਭੈਣ ਭਰਾ ਬਾਹਰੋਂ ਵੀ ਆਪਣੇ ਫੋਨ ਆਉਂਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ। ਬਾਕੀ ਵੀਰ ਜੀ ਝੋਟੀਆਂ ਇੱਕ ਨੰਬਰ ਲੈ ਕੇ ਆਉਣੀਆਂ ਵਾ, ਭਾਵੇਂ ਜਿਹੜਾ ਮਰਜ਼ੀ ਮਹੀਨਾ ਹੋਵੇ, ਵਿਸਾਖ, ਜੇਠ, ਹਾੜ, ਸਾਉਣ, ਭਾਦ, ਝੋਟੀ ਨਹੀਂ ਮਾੜੀ ਲਿਆਉਣੀ ਵੀਰ ਜੀ। ਝੋਟੀ ਇੱਕ ਨੰਬਰ ਹੀ ਆਊਗੀ ਰੰਧਾਵਾ ਡੇਅਰੀ ਫਾਰਮ ਦੇ ਉੱਤੇ। ਕੋਈ ਵੀ ਡੇਅਰੀ ਫਾਰਮ ਆ, ਕੋਈ ਵੀ ਆਪਣਾ ਕੋਈ ਵੀਰ ਭੈਣ ਭਰਾ ਵਪਾਰ ਦਾ ਕੰਮ ਕਰਦਾ, ਅਗਲੇ ਦੇ ਘਰ ਦੀ ਗਰੰਟੀ ਨਹੀਂ ਦਿੰਦਾ। ਸਿਰਫ ਕੱਲਾ Sonu Randhawa dairy farm ਅਗਲੇ ਦੇ ਘਰ ਦੀ ਗਰੰਟੀ ਦਿੰਦਾ ਜੀ, ਵੀ ਸਾਡੀ ਝੋਟੀ ਦੇ ਵਿੱਚ ਕਿਸੇ 'ਚ ਵੀ ਕੋਈ ਵੀ ਨੁਕਸ ਹੋਊ, ਸਾਡੀ ਝੋਟੀ ਜਿਹੜੀ ਆ ਵਾਪਸ ਉਸੇ ਵੇਲੇ ਹੋਊਗੀ, ਭਾਵੇਂ ਸਾਡੇ ਘਰ ਲਾਹ ਜਿਓ। ਦੁੱਧ ਸੇਵਾ ਦਾ ਜਿੰਨਾ ਪਾ ਲੋਗੇ, ਚੋ ਲੋਗੇ ਵੀਰ ਜੀ, ਇੱਕ ਟਾਈਮ ਚੋ ਲੋ, ਦੋ ਟਾਈਮ ਚੋ ਲੋ, ਚਾਰ ਟਾਈਮ ਤਸੱਲੀ ਇੱਥੇ Sonu Randhawa dairy farm ਤੇ ਕਰ ਲੋ, ਅੱਠ ਟਾਈਮ ਚੋ ਲੋ, ਇੱਥੇ ਕੋਈ ਗੱਲ ਦਾ ਸ਼ਿਕਵਾ ਨਹੀਂ ਜੇ ਵੀਰ ਜੀ। ਕਿਉਂ ਗਰਮੀ ਬਹੁਤ ਜ਼ਿਆਦਾ ਵੀਰ ਜੀ, ਜੇ 20 ਕਿਲੋ ਵਾਲੀ ਦੀ ਸੇਵਾ ਕਰੋਗੇ ਤੇ 20 ਕਿਲੋ ਚੋ ਲਿਓ, ਜੇ 15 ਕਿਲੋ ਵਾਲੀ ਦੀ ਕਰੋਗੇ ਤੇ 15 ਕਿਲੋ ਚੋ ਲਿਓ। ਝੋਟੀਆਂ ਮਾੜੀਆਂ ਨਹੀਂ ਜੇ, ਟੌਪ ਤੋਂ ਟੌਪ ਵੀ ਜੇ। ਬਾਕੀ ਤੋਕੜਾਂ ਗੱਭਣਾਂ ਦੇ ਨਗੀਨੇ ਵੀ ਆਪਣੇ ਕੋਲ ਦੋ ਪੀਸ ਆਏ ਆ ਟੌਪ ਦੀਆਂ। ਪਹਿਲਾ ਪਹਿਲਾ ਸੂਆ ਕੱਟੀਆਂ, 3-3 ਮਹੀਨੇ ਦੀਆਂ ਗੱਭਣਾਂ ਤੇ 15-15, 16-16 ਕਿਲੋ ਦੁੱਧ ਆ। ਪਹਿਲਣਾਂ ਕੱਟੀਆਂ ਤੇ ਮਗਰ ਦੋਵਾਂ ਦੇ ਬੱਚੇ, ਇੱਕ ਦੇ ਮਗਰ ਕੱਟੀ ਤੇ ਇੱਕ ਦੇ ਮਗਰ ਕੱਟਾ ਤੋਕੜਾਂ ਦੇ। ਉਹ ਵੀ ਕੋਈ ਵੀਰ ਜੇ ਕੋਈ ਸ਼ੌਂਕ ਨਾਲ ਕਿਸੇ ਨੇ ਮੰਗੀ ਤੇ ਦੇਣੀਆਂ ਨੇ ਤੇ ਘਰ ਡੇਅਰੀ 'ਚ ਆਪਣੀ 'ਚ ਰੱਖ ਲੈਣੀਆਂ, ਅਗਲੇ ਸੂਏ ਤਿਆਰ ਕਰਕੇ ਵੇਚਾਂਗੇ। ਠੀਕ ਆ ਜੀ। ਹੁਣ ਭਾਜੀ ਤੁਹਾਨੂੰ ਬਹੁਤੀ ਗੱਲ ਨਾ ਚੱਲਣ ਦਿਓ, ਕੋਈ ਵੀਡੀਓ ਹੁੰਦੀ ਆ ਲੰਮੀ। ਹੁਣ ਤੁਹਾਨੂੰ ਝੋਟੀ ਦਾ ਬੱਚਾ ਲਾ ਕੇ ਵਿਖਾ ਲਈਏ। ਝੋਟੀ ਨੂੰ ਸੂਈ ਨੂੰ ਅੱਜ ਹੋ ਗਏ ਆ 7 ਕੁ ਦਿਨ।
6-7 ਦਿਨ ਭਾਜੀ, ਪਰ ਚੀਜ਼ ਆ ਕੋਈ। ਝੋਟੀ ਕੋ ਦੁੱਧ ਆ ਹੁਣ ਚੋਣ ਵਾਲਾ ਭਾਜੀ 15 ਕਿਲੋ, ਪਰ ਦੱਸਣਾ 14 ਕਿਲੋ ਹੀ ਆ ਵੀਰ ਜੀ, 15 ਨਹੀਂ ਦੱਸਣਾ, 14 ਦੱਸਣਾ ਵਾ ਤੇ 16 ਦੀ ਗਰੰਟੀ ਲੈਣੀ ਅਗਲੇ ਦੇ ਘਰ ਦੀ। ਰੁਪਈਏ ਵੀ ਭਾਵੇਂ 8 ਦਿਨ ਬਾਅਦ ਚ, 10 ਦਿਨ ਬਾਅਦ ਚ ਕੋਈ ਦੇ ਜੇ, ਆਪਣਾ ਪਿੰਡ ਐਡਰੈਸ ਦੱਸ ਜੇ। ਜੇ ਮੇਰੀ ਝੋਟੀ 16 ਕਿਲੋ ਦੁੱਧ ਦਵੇ ਤੇ ਪੈਸੇ ਸੋਨੂ ਨੂੰ ਦੇ ਦੇ ਕੋਈ, ਨਹੀਂ ਤੇ ਐ ਕਾਂਟਾ ਮਾਰਦੇ ਵੀ ਪੈਸਾ ਨਹੀਂ ਕੋਈ ਦੇਣਾ। ਪਹਿਲਣਾ ਕੱਟੀਆਂ 16 ਕਿਲੋ ਦੁੱਧ ਮਹਿਣਾ ਰਖਾਉਂਦੀ ਜੇ। ਹੁਣ ਝੋਟੀ ਕੋ ਦੁੱਧ ਆ 15 ਕਿਲੋ ਠੰਡਾ, ਇੱਕ ਥਾਪੜ ਕੇ ਕਹਿੰਦੇ ਆ, ਤੇ 14 ਦੀ ਗਰੰਟੀ ਤੁਹਾਡੇ ਘਰ ਤੱਕ ਲੈਣੀ ਆ ਅੱਜ, ਤੇ 16 8 ਦਿਨਾਂ ਬਾਅਦ ਪੈਸੇ ਉਦਣ ਲੈਣੇ ਆ ਜਿੱਦਣ 16 ਕਰ ਗਈ। ਤੇ ਥਣ ਇਹੋ ਜਿਹਾ ਸਾਈਜ਼ ਥਣ ਦਾ, ਮੁੱਠੀ ਥਣ, ਸਾਰਾ ਕੁਝ ਵਿਖਾ ਦੇ। ਮੈਨੂੰ ਧੋ ਲੈਣ ਦੋ, ਰੁਕ ਜਾਓ, ਅਜੇ ਨਹੀਂ ਥਣ ਵਿਖਾਉਣਾ, ਰੁਕ ਜਾ 2 ਮਿੰਟ, ਮੈਂ ਧੋ ਧਾ ਲੈਣ। ਧੋ ਕੇ ਸਾਰੀਆਂ ਤਸੱਲੀਆਂ ਕਰਾ ਕੇ, ਧਾਰਾਂ ਮਰਾ ਕੇ, ਕੋਕੇ ਪੀਸ ਕੱਢ ਕੇ ਲਿਆਂਦੇ, ਕੋਕੇ ਪੀਸ ਮਹਾਰਾਜ ਨੇ ਦਿੱਤੇ ਕੋਕੇ। ਥੋੜਾ ਜਿਹਾ ਸਰੀਰ ਵੀ ਢਿੱਲਾ ਵਾ, ਚਲੋ ਮਹਾਰਾਜ ਇਹਦਾ ਢਿੱਲ ਮਿੱਠ ਨਾਲ ਹੀ ਚੱਲਦੀ ਆ, ਕੋਈ ਗੱਲ ਨਹੀਂ। ਵੇਖੋ ਐਂ ਦੀ ਵਿਖਾ ਲਓ ਕੈਮਰਾਮੈਨ ਸਾਹਿਬ, ਪਹਿਲਾਂ ਥਣ, ਥਣ ਵਿਖਾ ਲਓ, ਪਹਿਲਾਂ ਥਣ ਵਿਖਾ ਲਓ। ਵੇਖ ਥਣ ਵੇਖ ਲਓ ਵੀ ਮੁੱਠੀ ਇਹੋ ਜਿਹਾ ਥਣ ਲੱਗਦਾ। ਲੇਵਾ ਵੇਨਸ ਵੇਖੋ, ਐਂ ਪਰੇ ਕਰੋ ਪੁੱਛ, ਵੇਨਸ ਵੇਖ, ਵੇਨਸ ਵੇਖ, ਵੇਖੋ ਵੇਨਸ, ਵੇਨਸ ਵੇਖੋ, ਵੇਨਸ ਵੇਖੋ, ਥਣ ਦਾ ਸਾਈਜ਼, ਵੇਨਸ, ਆਹ ਚੀਜ਼ਾਂ ਹੁੰਦੀਆਂ ਨੇ। ਹੁਣ ਤਾਂ ਤੋੜ ਕੇ ਵਿਖਾ ਦੇ, ਧਾਰਾਂ ਮਾਰ ਦਈਏ ਪਹਿਲਾਂ, ਧਾਰਾਂ ਮਾਰ ਦਿੰਦੇ। ਵਾਹ, ਆਹ ਗਾਲ ਥਣਾਂ ਦੀਆਂ ਧਾਰਾਂ ਲੱਗੀਆਂ ਹੋਈਆਂ। ਵੇਖੋ ਵੇਖੋ, ਮੋਟਰਾਂ ਵਾਂਗੂ ਆਉਂਦੀ ਜੇ ਕੱਟੀ। ਠੀਕ ਆ ਜੀ, ਗਾਲੀਆਂ ਦੀਆਂ ਹੋ ਗਈਆਂ, ਹੁਣ ਮਗਰਲੇ ਦੀਆਂ। ਹਲੋ ਜੀ, ਵੇਖੋ, ਹੁਣ ਤੁਹਾਨੂੰ ਤੋੜ ਕੇ ਵਿਖਾ ਦੇਣਾ। ਵੇਖੋ ਵੀਰ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਵੱਡੀ। ਪਹਿਲਾਂ ਬਿਊਟੀ ਬੈਟੀ ਵਿਖਾ ਲਓ। ਵੇਖੋ ਮੇਰੇ ਸਿਰ ਜਿੱਡੀ ਜੇ, ਕਿੱਡਾ ਕੱਦ ਜੇ। ਥੱਲੇ ਨੇੜੇ ਲਾ ਕੇ ਕੈਮਰਾ, ਥਣ ਲੇਵਾ ਵੇਖਾ ਲਓ ਚੰਗੀ ਤਰ੍ਹਾਂ, ਨੇੜੇ ਵਿਖਾ ਲਓ। ਮਗਰ ਵੀ ਇਹਦੇ ਕੱਟੀ ਜੇ ਭਾਜੀ, ਨੇੜੇ ਲਾ ਕੇ ਵਿਖਾ ਲਓ।
ਆ ਇੱਧਰ ਲੈ ਕੈਮਰਾ। ਦੇਖੋ, ਆ ਜੀ, ਦੇਖੋ ਵੀ ਥਣ ਲੇਵਾ ਚੱਲਦਾ, ਠੀਕ ਹੈ ਜੀ। ਆ ਜੀ ਚੀਜ਼ਾਂ ਭਾਜੀ, ਪਹਿਲਾ ਸੂਆ ਤੇ ਚਾਰ ਦੰਦ ਕੱਟੀ, ਇੱਕ ਥਾਪੜ ਕੇ 16 ਦੀ ਗਾਰੰਟੀ ਤੁਹਾਡੇ ਘਰ ਤੀਕਰ ਇਹਦੀ ਦੇਵਾਂਗੇ, ਠੀਕ ਹੈ ਜੀ। ਹੁਣ ਦੂਜੀ ਦੋਂਦੀ ਕੱਟੀ ਵਿਖਾਉਣ ਲੱਗੇ ਤੁਹਾਨੂੰ। ਚੱਲ ਪੁੱਤ ਓਏ। ਸਕੀਆਂ ਭੈਣਾਂ ਹੀ, ਜਿਹੜਾ ਲੈ ਗਿਆ ਸਕਾ ਭੈਣਾਂ ਦਾ ਜੋੜਾ ਹੀ ਲੈ ਜਾਊਗਾ। ਤੇ ਭਾਅ ਬਿਲਕੁਲ ਆਪਣੇ ਜਾਇਜ਼ ਹੋਣਗੇ, ਭਾਅ ਨਹੀਂ ਕੋਈ ਜ਼ਿਆਦਾ ਹੋਊਗਾ। ਮਈਆਂ ਵੱਡੀਆਂ ਹੋਣਗੀਆਂ। ਭਾਅ ਬਿਲਕੁਲ ਹੀ ਆਪਣੇ ਜਾਇਜ਼, ਮਹਾਰਾਜ ਦੀ ਕਿਰਪਾ। ਇਹਦੇ ਮਗਰ ਭਾਜੀ ਕੱਟਾ ਜੇ, ਉਹਦੇ ਕੱਟੀ ਆ ਚੌਗੀ ਦੇ, ਦੋਂਦੀ ਦੇ ਮਗਰ ਕੱਟਾ ਜੇ। ਹਾਂਜੀ। ਇਹ ਬੱਚੇ ਤਾਜ਼ੇ ਆ, ਪੈਰ ਇਹ ਮੋਟਰ ਸਮਰਸੀਬਲ। ਆਹ ਚੀਜ਼ਾਂ ਦੇ ਹੁੰਦੇ ਆ, ਇਹਨਾਂ ਚੀਜ਼ਾਂ ਦੇ ਰੁਪਈਏ ਲੱਗਦੇ ਜੇ ਇਹਨਾਂ ਦੇ। ਵੇਖ ਖੁੱਤੀ ਪਾਉਂਦੀ ਕਿ ਨਹੀਂ? ਫਰਸ਼ ਦੇ ਵਿੱਚ ਟੋਆ ਪੁੱਟਣਗੇ, ਫਰਸ਼ 'ਚ ਖੁੱਤੀ ਪਾਊਗੀ, ਬਲੌਰ ਵਾਲੀ ਖੁੱਤੀ। ਮਈਆਂ ਨੂੰ ਚੋਣ ਹੋ ਜਾਏ ਫਰਸ਼ ਦੇ ਵਿੱਚ, ਕੱਚੇ ਥਾਂ ਤੇ ਤਾਂ ਸਾਰੀਆਂ ਪਾਉਂਦੀਆਂ ਵਾ, ਫਰਸ਼ 'ਚ ਖੁੱਤੀ ਪਾਉਣ ਵਾਲੀਆਂ ਮੱਝਾਂ ਵਾ, ਝੋਟੀਆਂ ਪਹਿਲਣਾਂ ਕੱਟੀਆਂ। ਇੱਥੇ ਹੋ, ਐਨ ਵਿਖਾਓ ਪੂਰਾ ਪ੍ਰੋਪਰ। ਫਰਸ਼ 'ਚ ਖੁੱਤੀ ਪਾਉਣ ਵਾਲੀਆਂ, ਫਰਸ਼ 'ਚ। ਨਹੀਂ ਜਿਹੋ ਜਿਹਾ ਥਣ ਲੇਵਾ ਵੀਰ ਜੀ, ਕੱਟੀਆਂ ਪਹਿਲਣਾਂ ਨੂੰ, ਦੋਂਦੀਆਂ ਦੋਂਦੀਆਂ ਚੌਗੀਆਂ ਚੌਗੀਆਂ ਨੂੰ ਲੱਗਦਾ। ਗਲਾਸ ਵਰਗਾ ਥਣ ਮੂਧਾ ਵੇਖੋ ਮਾਰੇ ਕੱਟੀਆਂ ਨੇ, ਵੇਖੋ, ਦੇਖੋ ਜਿੱਦਾਂ ਗਲਾਸ ਮੂਧਾ ਮਾਰਿਆ ਹੁੰਦਾ, ਵੇਖੋ, ਦੇਖੋ। ਧਾਰਾਂ ਮਾਰ ਕੇ ਪਹਿਲਾਂ ਦੱਸ ਦਈਏ, ਫਿਰ ਤੁਹਾਨੂੰ ਤੋਰ ਕੇ ਵਿਖਾਉਣੇ ਕੱਟੇ। ਆ ਵੇਖ ਲਓ ਵੀਰ ਜੀ, ਗਾਲਲੇ ਥਣਾਂ ਦਾ ਚੋਣ ਵਿਖਾਲਣ ਲੱਗਾ ਜੀ। ਦੇਖੋ, ਵੇਖੋ, ਵੇਖੋ ਗਾਲਲੇ ਥਣਾਂ ਦਾ ਚੋਣ। ਹੁਣ ਮਗਰਲਿਆਂ ਦਾ ਪੰਪ ਲੱਗਾ ਜੇ ਖੋਲ੍ਹਣ। ਵੇਖੋ ਖੁੱਤੀ ਪਾਉਂਦੀਆਂ।
ਵੇਖੋ ਚੋਣ ਆਉਂਦੀ ਗਵਾਂਢੀਆਂ ਘਰ ਆਵਾਜ਼, ਮਈਆਂ ਚੋਣ ਡੇ ਭਾਜੀ। ਹਾਂ, ਆਉਂਦੀ ਆਵਾਜ਼ ਆਉਂਦੀ ਏ। ਹੁਣ ਇੱਥੇ ਰੱਖ ਕੇ ਤੁਹਾਨੂੰ ਝੋਟੀ ਪਿਓਰ ਮੋਹਰਾ ਨਸਲ ਦੀ ਤੋਰ ਕੇ ਤੇ ਵੱਡੀ ਵੇਖੋ ਝੋਟੀ ਵੇਖ। ਪਹਿਲੋਂ ਬਿਊਟੀ ਵਿਖਾ, ਬਿਊਟੀ ਵਿਖਾ ਲਓ ਪਹਿਲਾਂ। ਨਿੱਕੀ ਨਿੱਕੀ ਸਿੰਗੀ ਵਾਲੀਆਂ ਜਿੱਦਾਂ ਜਨਾਨੀ ਦੀਆਂ ਹੁੰਦੀਆਂ। ਤੇ ਪਿੱਛਿਓਂ ਵਿਖਾ ਲਾ ਆਰਡਰ, 1.5 ਫੁੱਟ ਚੌੜਾ ਆਰਡਰ, ਥਾਂ ਨੇੜੇ ਲਾ ਕੇ ਵਿਖਾ ਲੈਣਾ ਕੈਮਰਾ। ਵੇਖ, 1.5 ਫੁੱਟ ਲੇਵਾ ਚੌੜਾ ਦੇਖ। ਚੱਲ ਪੁੱਤ ਫੇਰ ਪਿੱਛੇ ਨੂੰ, ਪਿੱਛੇ ਵਿਖਾ ਕੈਮਰਾਮੈਨ, ਬਸ ਚੁੱਕ ਕੇ ਨੇੜੇ ਲਾ ਕੇ ਕੈਮਰਾ। ਆਹ ਚੀਜ਼ਾਂ ਦਾ ਮੁੱਲ ਪੈਂਦਾ ਜੇ ਰੰਧਾਵਾ ਡੇਅਰੀ ਫਾਰਮ ਤੇ, ਇਹਨਾਂ ਚੀਜ਼ਾਂ ਦਾ ਪੈਸੇ ਲੈਂਦਾ ਜੇ Sonu Randhawa dairy farm. ਚੀਜ਼ਾਂ ਦੇ ਪੈਸੇ ਲੱਗਦੇ ਜੇ ਵੀਰ ਜੀ। ਇਹ ਤੋਕੜਾਂ ਵੀ ਭਾਵੇਂ ਮੈਨੂੰ ਝੋਟੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਜਿੰਨੇ ਦਾ ਮਰਜ਼ੀ ਜੋੜਾ ਦੇ ਦਿਓ, ਤੋਕੜਾਂ ਝੋਟੀਆਂ ਦਾ ਜੋੜਾ ਆਪਾਂ ਨੂੰ ਜਿੰਨੇ ਦਾ ਮਰਜ਼ੀ ਦੇ ਦਿਓ। ਇਹ ਤੋਕੜਾਂ ਝੋਟੀਆਂ ਜਿੰਨੇ ਦਾ ਆਖੋ ਮਰਜ਼ੀ ਤੁਹਾਡਾ ਜੋੜਾ ਵਿੱਚ ਕੱਟਿਆ ਜਾਊਗਾ। ਤੇ ਹੁਣ ਮੁੱਲ ਬਿਲਕੁਲ ਹੀ ਛੋਟੇ ਛੋਟੇ ਮੁੱਲ ਜੇ, ਕੋਈ ਜ਼ਿਆਦਾ ਮੁੱਲ ਨਹੀਂ ਜੇ। ਇਹਦੇ ਕੋਲ ਦੁੱਧ ਹੁਣ 16 ਕਿਲੋ ਜੇ, ਉਹਦੇ ਕੋਲ ਦੁੱਧ 15 ਕਿਲੋ ਜੇ, ਇਹਦੇ ਕੋਲ 16 ਜੇ ਦੁੱਧ। ਇਹਦੀ ਅਗਲੇ ਦੇ ਘਰ ਤੱਕ 15 ਦੀ ਗਾਰੰਟੀ ਲੈਣੀ ਆ, ਉਹਦੀ 14 ਦੀ ਲੈਣੀ ਆ। ਤੇ ਟਾਇਰਾਂ ਲਈ ਨਾ ਕੱਪੜੇ ਵਰਗੀਆਂ ਜੇ ਦੇਖ ਲਓ, ਸਕਿਨ ਵੇਖ ਲਓ, ਆਹ ਚੀਜ਼ਾਂ ਜੇ ਭਾਜੀ। ਸਿੱਧਾ ਕੈਮਰਾ ਰੱਖੀ ਦਈਦਾ। ਤੇ ਬਾਕੀ ਬੇਨਤੀ ਇਹ ਆ ਵੀ ਪਿੰਡ ਭਰਾ ਤੁਹਾਡੇ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਵੀ ਆਪਾਂ ਨੂੰ 7-8 ਕਿਲੋਮੀਟਰ, ਅਚਲ ਸਾਹਿਬ 2 ਕਿਲੋਮੀਟਰ ਆ, ਮਹਿਤਾ ਚੌਂਕ ਆਪਾਂ ਨੂੰ 7 ਕਿਲੋਮੀਟਰ ਆ ਤੇ ਅੰਮ੍ਰਿਤਸਰ ਆਪਾਂ ਨੂੰ 25-30 ਕਿਲੋਮੀਟਰ ਆ, ਟਾਂਡਾ ਵੀ 25-30 ਕਿਲੋਮੀਟਰ ਆ ਜੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।